ਸ਼੍ਰੋਮਣੀ ਕਮੇਟੀ ਵਾਲਿਓ, ਓਏ ਭਾਈ, ਤੁਸੀਂ ਅੱਜ ਕਲਰਾਂ ਦੀ ਗੱਲ ਕਰਦੇ ਹੋ ਕਿ ਸੰਗਤਰੀ ਕਲਰ ਆ ਜਿਹੜਾ ਇਹ ਸਿੱਖਾਂ ਦਾ, ਪਤਾ ਨਹੀਂ ਤੁਸੀਂ ਕਿੱਥੋਂ ਪੜ੍ਹਿਆ ਜਾਂ ਕਿੱਥੋਂ ਤੁਸੀਂ ਦੇਖਿਆ, ਪਰ ਤੁਸੀਂ ਕੀ ਇਤਿਹਾਸ ਪੜ੍ਹਿਆ ਕਲਰ ਦਾ ਇਤਿਹਾਸ, ਕਿ ਕਲਰ ਦਾ ਕੀ ਇਤਿਹਾਸ ਆ? ਸ਼੍ਰੋਮਣੀ ਕਮੇਟੀ ਵਾਲਿਓ, ਪਹਿਲਾਂ ਇੱਕੋ ਹੀ ਰੰਗ ਹੁੰਦਾ ਸੀ, ਚਿੱਟਾ, ਚਿੱਟੇ ਹੀ ਚੋਲੇ ਹੁੰਦੇ ਸੀ, ਪਰ ਤੁਸੀਂ ਕਲਰ ਦਾ ਇਤਿਹਾਸ ਨਹੀਂ ਪੜ੍ਹਿਆ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਕੀ ਕਲਰ ਕੱਪੜੇ ਬਣਨ ਲੱਗੇ ਸੀ? ਕੀ ਉਹ ਸਮੇਂ ਕਲਰ ਹੋਂਦ ਚ ਆ ਗਿਆ ਸੀ? ਇਹ ਪੜ੍ਹਿਆ, ਇਹ ਦੇਖਿਆ, ਇਹ ਸਰਚ ਕੀਤਾ? ਤੁਸੀਂ ਗੱਲ ਕਰਦੇ ਹੋ ਸ਼੍ਰੋਮਣੀ ਕਮੇਟੀ ਵਾਲਿਓ ਪੇਂਟਿੰਗ ਦੀ, ਪਹਿਲੀਆਂ ਜਿੰਨੀਆਂ ਵੀ ਫੋਟੋਆਂ ਬਣੀਆਂ ਹੋਈਆਂ ਨੇ, ਇਹ ਦੇਖੋ ਕਿ ਉਹ ਫੋਟੋਆਂ ਹੱਥ ਨਾਲ ਬਣਾਈਆਂ ਗਈਆਂ, ਉਹ ਚਿੱਤਰਕਾਰੀ ਕਿਹੜੇ ਸੰਨ ਦੇ ਵਿੱਚ, ਕਿਹੜੀ ਸਦੀ ਦੇ ਵਿੱਚ ਹੋਈ ਸੀ, ਉਹ ਕਲਰ ਕਦੋਂ ਆਏ ਸੀ ਉਹਨਾਂ ਕੋਲੇ, ਕਿਵੇਂ ਆਏ ਸੀ, ਕਿਵੇਂ ਬਣੇ ਸੀ ਉਹ ਕਲਰ ਚਿੱਤਰਕਾਰੀ ਕਰਨ ਦੇ ਲਈ। ਪਹਿਲਾਂ ਚਿੱਤਰਕਾਰੀ ਸਿਰਫ ਹੱਥ ਨਾਲ ਬਣੀਆਂ ਫੋਟੋਆਂ ਹੁੰਦੀਆਂ ਸੀ। 18ਵੀਂ ਸਦੀ ਦੇ ਵਿੱਚ, 1823 ਦੇ ਵਿੱਚ ਬ੍ਰਿਟਿਸ਼ ਹਕੂਮਤ ਕੋਲੇ ਫੋਟੋ ਖਿੱਚਣ ਵਾਲਾ ਕੈਮਰਾ ਆ ਗਿਆ ਸੀ। ਬ੍ਰਿਟਿਸ਼ ਹਕੂਮਤ ਨੇ ਹਰੀ ਸਿੰਘ ਨਲੂਏ ਦੀਆਂ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਭ ਦੀਆਂ ਫੋਟੋਆਂ ਖਿੱਚੀਆਂ ਨੇ, ਪਰ ਦਿੱਤੀਆਂ ਨਹੀਂ। ਪਰ ਜਿਹੜੀਆਂ ਸਾਡੇ ਯੋਧਿਆਂ ਸੂਰਮਿਆਂ ਦੀਆਂ ਫੋਟੋਆਂ ਨੇ, ਉਹ ਹੱਥ ਨਾਲ ਬਣਾਈਆਂ ਹੋਈਆਂ ਨੇ। ਇਹ ਵੀ ਤੁਹਾਨੂੰ ਦੱਸ ਦਈਏ ਕਲਰ ਦਾ ਕੀ ਇਤਿਹਾਸ ਆ, ਵੀ ਕਲਰ ਆਇਆ ਕਦੋਂ ਹੋਂਦ ਚ। ਜਿਹੜਾ ਕਲਰ ਦਾ ਇਤਿਹਾਸ ਆ, ਉਹ 16ਵੀਂ ਸਦੀ ਦਾ ਇਤਿਹਾਸ ਆ ਕਲਰ ਦਾ। ਪਹਿਲਾਂ ਕਾਲਾ ਕਲਰ, ਫਿਰ ਨੀਲਾ ਕਲਰ। ਸ਼੍ਰੋਮਣੀ ਕਮੇਟੀ ਵਾਲੇ ਪੜ੍ਹੇ ਲਿਖਿਓ, ਸਮਝਦਾਰੋ, ਕਲਰ ਉਹ ਤੋਂ ਬਾਅਦ ਅਗਲੇ ਕਲਰ ਹੋਂਦ ਚ ਆਏ ਨੇ। ਇਹ ਇਤਿਹਾਸ ਪਹਿਲਾਂ ਪੜ੍ਹਿਆ ਕਰੋ ਹਰ ਇੱਕ ਚੀਜ਼ ਦਾ, ਫਿਰ ਉਹ ਤੋਂ ਬਾਅਦ ਅਗਲੀ ਗੱਲ ਬੋਲਿਆ ਕਰੋ ਪੜ੍ਹਨ ਤੋਂ ਬਾਅਦ ਦੇ ਵਿੱਚ ਹੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਨੀਲਾ ਕਲਰ ਦਿੱਤਾ ਸੀ, ਕਿਉਂਕਿ ਨੀਲਾ ਕਲਰ ਰੱਬ ਆ, ਨੀਲਾ ਪੂਰੀ ਦੁਨੀਆ ਲਈ ਇੱਕੋ ਹੀ ਰੱਬ ਆ। ਖਾਲਸੇ ਦਾ ਨਿਸ਼ਾਨ ਸਾਹਿਬ ਵੀ ਪੂਰੀ ਦੁਨੀਆ ਲਈ ਇੱਕੋ ਹੀ ਆ। ਉੱਚੀ ਸੋਚ ਵਾਲਾ ਖਾਲਸਾ, ਇਸ ਕਰਕੇ ਨੀਲਾ ਕਲਰ ਖਾਲਸੇ ਨੂੰ ਦਿੱਤਾ ਸੀ। ਪਰ ਤੁਸੀਂ ਉਲਝਾ ਲਿਆ ਲੋਕਾਂ ਨੂੰ, ਇਤਿਹਾਸ ਨੂੰ ਬੇਇਤਿਹਾਸ ਕਰਨ ਲੱਗ ਗਏ ਹੋ। ਕਦ ਤੱਕ ਇਹ ਪਾਪ ਕਰਦੇ ਰਹੋਗੇ? ਲੇਖਾ ਇੱਕ ਦਿਨ ਤੁਹਾਨੂੰ ਜ਼ਰੂਰ ਦੇਣਾ ਪਊਗਾ। ਬਹੁਤ ਦੁੱਖ ਪਾਵੋਗੇ, ਬਹੁਤ ਦੁੱਖ ਪਾਵੋਗੇ, ਕਿਉਂਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੋਂ ਉਤਾਰਿਆ, ਤੁਹਾਨੂੰ ਵੀ ਪਤਾ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਉਹ ਸਾਡਾ ਨਿਸ਼ਾਨ ਸਾਹਿਬ ਹੁੰਦਾ ਸੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ, ਉਹ ਤੁਸੀਂ ਉਤਾਰ ਦਿੱਤਾ। ਅੱਜ ਅਣਜਾਣੇ ਦੇ ਵਿੱਚ ਹੀ ਲੋਕਾਂ ਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਲਿਆ। ਸਾਡੇ 10 ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜੋ ਅੱਜ ਝੰਡਿਆਂ ਤੇ ਲੱਗਿਆ ਹੋਇਆ, ਉਹ ਪਟਿਆਲੇ ਵਾਲੇ ਰਾਜਿਆਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਲੋਗੋ ਆ।
ਹੁਣ ਕਿੰਨਾ ਇਤਿਹਾਸਕਾਰਾਂ ਨੂੰ ਪੁੱਛਿਆ ਕਿ ਤੁਸੀਂ ਜਿਉਂਦੇ ਹੀ ਮਰ ਗਏ ਹੋ, ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਆ? ਤੁਸੀਂ ਦੇਖ ਲਓ ਅਸੀਂ ਕਿੰਨੇ ਤਾਨੇ ਮਿਹਣੇ ਮਾਰ ਰਹੇ ਹਾਂ ਪਿਛਲੇ 4 ਸਾਲ ਤੋਂ ਲੈ ਕੇ। 2019 'ਚ ਇਤਿਹਾਸ ਸਾਹਮਣੇ ਆਇਆ ਸੀ ਕਿ ਸਾਡਾ ਇਹ ਖੰਡਾ ਨਹੀਂ, ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਕਿਉਂਕਿ ਸਿੱਖ ਆਫ ਅਮਰੀਕਾ 2018 ਦੇ ਵਿੱਚ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ ਸ਼ੁਰੂ ਕੀਤਾ ਸੀ। 2019 'ਚ ਇਹ ਸਾਰਾ ਕੁਝ ਸਾਹਮਣੇ ਆਇਆ। ਉਦੋਂ ਤੇ ਰੌਲਾ ਪਾ ਰਹੇ ਆ, ਪਰ ਇਹਨਾਂ ਨੂੰ ਸੁਣਦਾ ਕਿੱਥੇ ਆ? ਆਹ ਤੁਸੀਂ ਦੇਖ ਲਓ ਕਿਵੇਂ ਤਾਨੇ ਮਿਹਣੇ ਮਾਰਦੇ ਆ, ਇਹ ਨਹੀਂ ਪਰਵਾਹ ਕਰਦੇ ਕਿਉਂਕਿ ਗਦਾਰ ਨੇ, ਸਰਕਾਰੀ ਨੇ। ਹੁਣ ਇਹਨਾਂ ਨੂੰ ਤੇ ਆਹ ਜਿਹੜਾ ਬਾਦਲ ਦਾ ਲਾਣਾ ਜਿੰਨਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਨੇ ਅੱਜ, ਇਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਭਾਈ ਤੁਸੀਂ ਦੱਸੋ ਜੋ ਗੁਰਦੁਆਰਿਆਂ 'ਚ ਗੁੰਮਟਾਂ ਤੇ ਲਾਇਆ, ਰੁਮਾਲਿਆਂ ਤੇ ਲਾਇਆ, ਹਰ ਇੱਕ ਜਗ੍ਹਾ ਪ੍ਰਿੰਟ ਕੀਤਾ, ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ? ਕਿਉਂਕਿ ਉਹ ਪਟਿਆਲੇ ਵਾਲੇ ਰਾਜਿਆਂ ਦਾ, ਕੰਜਰਾਂ ਦਾ ਲੋਗੋ ਆ। ਸੋਨੂੰ ਸਭ ਨੂੰ ਪਤਾ ਕਿ ਪਟਿਆਲੇ ਵਾਲੇ ਜਿਹੜੇ ਰਾਜੇ ਸੀ ਉਹਨਾਂ ਦੀ ਫੌਜ ਹੁੰਦੀ ਸੀ, ਉਹ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ। ਇਹ ਉਹ ਸਮੇਂ ਦੀ ਗੱਲ ਆ। ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਮਜੀਠੀਆਂ ਨੇ ਜ਼ਹਿਰ ਦੇ ਕੇ ਮਾਰਿਆ, ਕਿਉਂਕਿ ਮਜੀਠੀਏ ਬਹੁਤ ਹੀ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹ ਵੀ ਤੁਹਾਨੂੰ ਪਤਾ। ਫਿਰ ਉਹ ਸਮੇਂ ਦੇ ਵਿੱਚ ਜਿਹੜੀ ਫੌਜ ਹੁੰਦੀ ਸੀ ਪਟਿਆਲੇ ਵਾਲੇ ਰਾਜਿਆਂ ਦੀ, ਫਿਰ ਉਹੀ ਫੌਜ ਜਦੋਂ ਬ੍ਰਿਟਿਸ਼ ਹਕੂਮਤ ਨੇ ਕਬਜ਼ਾ ਕਰ ਲਿਆ, ਉਹੀ ਫੌਜ ਫਿਰ ਬ੍ਰਿਟਿਸ਼ ਹਕੂਮਤ ਦੀ ਬਣ ਗਈ। ਤੁਸੀਂ ਦੇਖਿਆ ਹੋਣਾ ਫੋਟੋਆਂ ਦੇ ਵਿੱਚ ਕਿ ਕਿੰਨੇ ਬਜ਼ੁਰਗ ਜ਼ਿਆਦਾ ਉਮਰ ਦੇ ਬ੍ਰਿਟਿਸ਼ ਹਕੂਮਤ ਦੇ ਵਿੱਚ ਹੁੰਦੇ ਸੀ, ਉਹ ਸਾਰੇ ਹੀ ਇਹਨਾਂ ਦਾ ਲਾਣਾ ਸੀ। ਸੱਤ ਵਿਰਾਸਤਾਂ ਦੇ ਰਾਜਿਆਂ ਦੀ ਜਿਹੜੀ ਫੌਜ ਸੀ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਯਾਨੀ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਬ੍ਰਿਟਿਸ਼ ਹਕੂਮਤ ਦੀ ਜੋ ਫੌਜ ਬਣੀ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ ਜਿਹੜਾ ਅੱਜ ਝੰਡਿਆਂ ਤੇ ਲਾਇਆ ਹੋਇਆ। ਉਹ ਲੋਗੋ ਆ। ਸਾਡੇ ਕਿਸੇ ਵੀ ਗੁਰੂ ਦਾ ਉਹ ਖੰਡਾ ਨਹੀਂ ਹੈ, ਉਹ ਖੂਨੀ ਲੋਗੋ ਆ, ਖੂਨੀ ਲੋਗੋ, ਜਿਸ ਲੋਗੋ ਦੇ ਨਾਲ ਲਾ ਕੇ ਮੱਥੇ ਤੇ ਹਰੀ ਸਿੰਘ ਨਲੂਏ ਨੂੰ ਮਾਰਿਆ ਸੀ ਪਟਿਆਲੇ ਵਾਲੇ ਕੰਜਰਾਂ ਦੀ ਫੌਜ ਨੇ। ਹੁਣ ਅੱਜ ਉਹੀ ਲੋਗੋ ਝੰਡਿਆਂ ਤੇ ਲਾਇਆ ਜਾਂਦਾ, ਕਿਉਂਕਿ ਉਹ ਝੰਡੇ ਨੇ। ਨਿਸ਼ਾਨ ਸਾਹਿਬ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰ ਦਿੱਤੇ ਸੀ। ਤੁਸੀਂ ਆਹ ਫੋਟੋ 'ਚ ਦੇਖ ਲਓ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜੇ ਹੁੰਦੇ ਸੀ।
ਚੜ੍ਹੇ ਹੁੰਦੇ ਸੀ ਇਹ ਨਿਸ਼ਾਨ ਸਾਹਿਬ, ਤੁਸੀਂ ਦੇਖ ਸਕਦੇ ਹੋ 1930 ਤੋਂ ਪਹਿਲਾਂ ਇਹ ਉਤਾਰ ਦਿੱਤੇ ਪਟਿਆਲੇ ਵਾਲੇ ਰਾਜਿਆਂ ਨੇ ਤੇ ਬ੍ਰਿਟਿਸ਼ ਹਕੂਮਤ ਨੇ ਮਿਲ ਕੇ, ਕਿਉਂਕਿ ਇਹ ਸੁਨੇਹਾ ਦਿੰਦੇ ਸੀ ਪੰਥ ਦੇ ਨੌਜਵਾਨਾਂ ਨੂੰ ਕਿ ਤੁਸੀਂ ਢਾਲ, ਕਿਰਪਾਨ, ਸ਼ਸਤਰ ਕੋਲੇ ਰੱਖਣੇ ਨੇ। ਬਸ ਇਹੀ ਗੱਲ ਦਾ ਦੁੱਖ ਸੀ ਬ੍ਰਿਟਿਸ਼ ਹਕੂਮਤ ਨੂੰ ਕਿ ਕਿਉਂ ਇਹ ਸ਼ਸਤਰ ਕੋਲੇ ਰੱਖਦੇ ਨੇ। ਉਹਨਾਂ ਨੇ ਉਹ ਸਮੇਂ ਇਹ ਲੋਗੋ ਨੂੰ ਹੀ ਝੰਡਿਆਂ ਤੇ ਲਾ ਦਿੱਤਾ। ਅੱਜ ਉਹੀ ਲੋਗੋ ਝੰਡਿਆਂ ਤੇ ਲੱਗਿਆ ਹੋਇਆ। ਗੁਰੂ ਦੀ ਸੰਗਤੇ, ਹੁਣ ਫੈਸਲਾ ਤੁਸੀਂ ਕਰਨਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਸੋਨੂੰ ਦਿਖਾ ਰਿਹਾ, ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਆ ਖੰਡਾ, ਇਹਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਤੇ ਸੰਗਤਾਂ ਨੇ ਵੀ ਦਰਸ਼ਨ ਕੀਤੇ ਹੋਣਗੇ, ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਦੂਜੇ ਪਾਸੇ ਪੁਰਾਣੀਆਂ ਫੋਟੋਆਂ, ਵੀਡੀਓ ਵਿੱਚ ਦੇਖ ਸਕਦੇ ਹੋ, 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬ ਜਿਹੜੇ ਝੂਲਦੇ ਹੁੰਦੇ ਸੀ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਇਹ ਸਾਡੇ ਨਿਸ਼ਾਨ ਸਾਹਿਬ ਸੀ। ਬ੍ਰਿਟਿਸ਼ ਹਕੂਮਤ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਉਤਾਰ ਕੇ ਆਪਣੇ ਝੰਡੇ ਚੜ੍ਹਾ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹਾ ਦਿੱਤੇ। ਅੱਜ ਗੁਰਦੁਆਰਿਆਂ 'ਚ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹੇ ਹੋਏ ਨੇ। ਹੁਣ ਤੁਸੀਂ ਕੀ ਕਰਨਾ? ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਪੰਥ ਮਹਾਰਾਜ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਣ ਲਾਉਣੇ ਨੇ ਗੁਰਦੁਆਰਿਆਂ 'ਚ, ਜਾਂ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਝੰਡੇ ਹੀ ਰੱਖਣੇ ਨੇ? 1930 ਤੋਂ ਬਾਅਦ ਇਹ ਬੇਅਦਬੀ ਹੋਣ ਲੱਗੀ ਸੀ, ਅੱਜ ਤੱਕ ਹੋ ਰਹੀ ਆ। ਹੁਣ ਗੁਰੂ ਦੀਏ ਸੰਗਤੇ, ਆਓ ਆਪਾਂ ਇਕੱਠੇ ਹੋ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਉਹੀ ਨਿਸ਼ਾਨ ਸਾਹਿਬ ਦੁਬਾਰਾ ਤੋਂ ਚੜ੍ਹਾਈਏ, ਜਿਹੜਾ 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ। ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲਾ ਝੰਡਾ ਉਤਾਰੀਏ, ਤਦ ਹੀ ਰਹਿਣਗੇ ਪੰਥ ਦੇ ਝੂਲਦੇ ਨਿਸ਼ਾਨ, ਕਿਉਂਕਿ ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ ਹਮੇਸ਼ਾ ਗੁਰਦੁਆਰਿਆਂ 'ਚ ਕਿਹਾ ਜਾਂਦਾ, ਪਰ ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜ੍ਹਾ ਦਿੱਤੇ। ਕਿਵੇਂ ਪੰਥ ਅੱਗੇ ਵਧੂਗਾ? ਅੱਜ ਗੁਰਦੁਆਰਿਆਂ 'ਚ ਲੜਾਈਆਂ ਹੁੰਦੀਆਂ ਨੇ ਚੌਧਰਾਂ ਪਿੱਛੇ, ਕਿਉਂ ਹੁੰਦੀਆਂ ਨੇ? ਕਿਉਂਕਿ ਕੰਜਰਾਂ ਦੇ ਝੰਡੇ ਚੜ੍ਹੇ ਹੋਏ ਨੇ, ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਇਹਨਾਂ ਲੋਕਾਂ ਦੀ। ਆਓ ਆਪਾਂ ਕੰਜਰਾਂ ਦੇ ਝੰਡੇ ਉਤਾਰ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਚੜ੍ਹਾਈਏ। ਗੁਰੂ ਦੀ ਇਹ ਸੰਗਤੇ, ਸਿੱਖ ਆਫ ਅਮਰੀਕਾ 2018 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ, ਬਣਾਈ ਗਈ ਸੀ ਬੱਚਿਆਂ ਨੂੰ ਇਤਿਹਾਸ ਪੜ੍ਹਾਉਣ ਦੇ ਲਈ। 2019 ਚ ਇਹ ਖੰਡੇ ਵਾਲਾ ਜਿਹੜਾ ਇਤਿਹਾਸ ਆ ਸਾਹਮਣੇ ਆ ਗਿਆ। ਉਦੋਂ ਤੇ ਰੌਲਾ ਪਾਉਣ ਲੱਗੇ ਹੋਏ ਆ, ਅੱਜ ਤਿੱਕਰ ਇਹ ਰੌਲਾ ਪਾ ਰਹੇ ਆ, ਇਹਨਾਂ ਨੂੰ ਸੁੱਤਿਆਂ ਨੂੰ ਜਗਾ ਰਹੇ ਆ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਪਰ ਇਹ ਸਾਰਿਆਂ ਦੇ ਦੰਦਲ ਪਈ ਹੋਈ ਆ, ਕਿਉਂਕਿ ਜਿਉਂਦੇ ਹੀ ਮਰ ਗਏ।
ਜਦੋਂ ਬੰਦੇ ਦੀ ਜ਼ਮੀਰ ਮਰ ਜੇ, ਅਸਲੀ ਮੌਤ ਉਦੋਂ ਹੁੰਦੀ ਆ। ਅਸਲੀ ਕਹਿੰਦੇ ਨੇ ਇਹ ਮਰ ਗਿਆ, ਜਿਉਂਦਾ ਹੀ ਮਰ ਗਿਆ, ਪਰ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਇਹ ਜਿਉਂਦੇ ਹੀ ਮਰ ਗਏ। ਅੱਜ ਮਰਿਆਂ ਹੋਇਆਂ ਨੂੰ ਅਸੀਂ ਪੁੱਛਣ ਲੱਗੇ ਹਾਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੁਸੀਂ ਝੰਡਿਆਂ ਤੇ ਲਾਇਆ ਗੁਰਦੁਆਰਿਆਂ 'ਚ। ਪਰ ਮਰੇ ਹੋਏ ਦੇਖਦੇ ਹਾਂ ਕਦ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।